ਠੀਕ ਹੈ। ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਜਨਵਰੀ, ਨਵਾਂ ਸਾਲ 2025 ਦਾ ਨਵਾਂ ਦਿਨ, ਪਹਿਲਾ ਦਿਨ, ਔਰ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਪੂਰੀ ਧਰਤੀ ਦੇ ਲੁਕਾਈ ਦੇ ਲੋਕਾਂ ਨੂੰ ਤੁਹਾਡੀ ਚੜ੍ਹਦੀ ਕਲਾ ਲਈ, ਤੁਹਾਡੀ ਸਿਹਤਮੰਦ ਹੋਵੋ, ਤੁਹਾਡੇ ਸਾਰਿਆਂ ਨੂੰ ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਉੱਥੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਹੀ ਖੁਸ਼ੀਆਂ ਮਾਣੋ, ਤਰੱਕੀਆਂ ਮਾਣੋ, ਸਿਹਤਮੰਦ ਰਹੋ। 2024 ਦਾ ਸਾਲ ਲੰਘਿਆ ਔਰ ਇਸ ਸਾਲ ਦੇ ਵਿੱਚ ਅਸੀਂ ਜਿਸ ਮਿਸ਼ਨ ਨੂੰ ਲੈ ਕੇ ਚੱਲੇ ਸੀ, ਜਿਹੜਾ ਮਿਸ਼ਨ ਬਾਬਾ ਸਾਹਿਬ ਅੰਬੇਡਕਰ ਨੇ ਸ਼ੁਰੂ ਕੀਤਾ ਕਿ ਬਹੁਜਨ ਸਮਾਜ ਨੂੰ ਸ਼ਾਸਨਕਰਤਾ ਜਮਾਤ ਬਣਾਉਣਾ, ਔਰ ਇਹ ਗੱਲ ਸਾਡੇ ਕੋਲ ਬਹੁਜਨ ਸਮਾਜ ਪਾਰਟੀ ਬਾਮਸੇਫ DS4 ਦੇ ਬਾਨੀ ਸਾਹਿਬ ਕਾਂਸ਼ੀ ਰਾਮ ਜੀ ਲੈ ਕੇ ਆਏ ਔਰ ਅਸੀਂ ਸਾਰੇ ਹੀ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਮੰਨ ਕੇ ਅੱਖਾਂ ਤੇ ਖੋਪੇ ਨੀਲੇ ਲਾ ਕੇ ਅੰਨ੍ਹੇ ਹੋ ਕੇ ਲੱਗੇ। ਨਾ ਘਰ ਦੇਖਿਆ, ਨਾ ਘਾਟ, ਨਾ ਜੇਬ ਦੇਖੀ, ਨਾ ਪਰਿਵਾਰ, ਹਰ ਚੀਜ਼, ਸਮਾਂ, ਦਿਮਾਗ, ਧਨ ਅਸੀਂ ਕੁਰਬਾਨ ਕਰ ਦਿੱਤਾ। ਉਹਨਾਂ ਵਿੱਚੋਂ ਇੱਕ ਮੈਂ ਵੀ ਸੀ। ਅੱਜ ਤੋਂ 25 ਸਾਲ ਪਹਿਲਾਂ 2000 ਸਨ, 20 21 20 ਸਾਲ ਦੀ ਉਮਰ ਤੇ ਇਦਾਂ ਦਾ ਸਾਹਿਬ ਕਾਂਸ਼ੀ ਰਾਮ ਦਾ ਮਿਸ਼ਨ ਪੜ੍ਹਿਆ, ਬਾਬਾ ਸਾਹਿਬ ਅੰਬੇਡਕਰ ਦੀ ਗੱਲ ਨੂੰ ਪੜ੍ਹਿਆ, ਸੁਣਿਆ, ਮੰਨਿਆ ਕਿ ਦਿਨ ਰਾਤ ਲੱਗ ਗਏ, ਦਿਨ ਰਾਤ, ਔਰ ਇਦਾਂ ਲੱਗੇ ਕਿ ਜਿੱਦਾਂ ਤਿੰਨ ਪੁਸ਼ਤਾਂ ਤੋਂ ਪਰਿਵਾਰ ਲੀਡਰ ਹੁੰਦਾ, ਇਦਾਂ ਲੱਗ ਗਏ ਕਿ ਮੁੱਢ ਕਦੀਮ ਤੋਂ ਹੀ ਰਾਜਨੀਤੀ 'ਚ ਜੰਮੇ ਪਲੇ। ਤੇ ਜਦੋਂ ਇਸ ਮਿਸ਼ਨ ਮੂਵਮੈਂਟ ਲਈ ਕੁਰਬਾਨੀ ਦੇਣ ਦੀ ਗੱਲ ਆਈ, ਜਿੱਥੇ 25 ਸਾਲ ਸਮਾਂ ਦਿੱਤਾ, ਦਿਮਾਗ ਦਿੱਤਾ, ਧਨ ਦਿੱਤਾ, ਉੱਥੇ ਆਪਣੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਚੀਜ਼ ਨੌਕਰੀ ਨੂੰ ਵੀ ਠੁੱਡ ਮਾਰੀ, ਸਰਕਾਰੀ ਨੌਕਰੀ ਜਿਹੜੀ ਮੈਂ 4 ਜਨਵਰੀ 2001 ਨੂੰ ਜੁਆਇਨ ਕੀਤੀ ਸੀ, ਬਿਨਾਂ ਪੈਨਸ਼ਨ ਲਏ ਤੋਂ ਠੁੱਡ ਮਾਰੀ, ਬੱਚਿਆਂ ਦੀ ਮੂੰਹ ਦੀ ਰੋਟੀ ਖੋਹ ਕੇ ਵੀ ਇਸ ਅੰਦੋਲਨ ਵਿੱਚ ਲਾ ਦਿੱਤੀ। ਤੇ 2024 ਦਾ ਸਾਲ ਲੰਘ ਗਿਆ ਤੇ ਅਸੀਂ ਸਾਰਿਆਂ ਨੇ ਦੇਖਿਆ ਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਜਾਣ ਤੋਂ ਬਾਅਦ ਇੱਕ ਇੱਕ ਕਰਕੇ ਬਹੁਤ ਵੱਡੇ ਵੱਡੇ ਲੀਡਰ ਕੱਢੇ ਗਏ। ਉਹਨਾਂ 'ਚ ਇੱਕ ਨਾਮ ਸ਼ਾਮਲ ਹੋਇਆ, ਉਹ ਮੇਰਾ ਵੀ ਸ਼ਾਮਲ ਹੋ ਗਿਆ, ਜਸਵੀਰ ਸਿੰਘ ਗੜ੍ਹੀ। ਮੈਨੂੰ ਵੀ ਉਦਾਂ ਹੀ ਕਤਲ ਕੀਤਾ ਗਿਆ, ਉਦਾਂ ਹੀ ਰਾਜਨੀਤਿਕ ਕਤਲ ਕੀਤਾ ਗਿਆ, ਉਦਾਂ ਹੀ ਕਤਲ ਕਰਕੇ ਕਬਰ ਵਿੱਚ ਸੁੱਟ ਦਿੱਤਾ ਗਿਆ ਜਿੱਦਾਂ ਬਹੁਤ ਸਾਰੇ ਲੀਡਰਾਂ ਨੂੰ ਸੁੱਟਿਆ ਗਿਆ। ਬਾਂਹ ਨਹੀਂ ਫੜੀ ਕਿਸੇ ਨੇ ਮੁੜ ਕੇ। 1999 ਚ ਪਹਿਲਾ ਰਾਜਨੀਤਿਕ ਕਤਲ, ਪੰਜਾਬ ਦੀ ਸੌੜੀ ਰਾਜਨੀਤੀ ਜਿਹੜੀ ਬਹੁਜਨ ਦੇ ਅੰਦਰ ਚੱਲਦੀ, ਮਿਸ਼ਨ ਨੂੰ ਛੱਡ ਕੇ ਆਪਸੀ ਗੁੱਟਬੰਦੀਆਂ, ਆਪਸੀ ਰਾਜਨੀਤੀ ਤੋਂ ਵਾਲਮੀਕੀ ਸਮਾਜ ਦਾ ਦੇਵੀਦਾਸ ਨਾਹਰ ਕਤਲ ਹੋਇਆ। ਫਿਰ ਸਤਨਾਮ ਸਿੰਘ ਕੈਂਥ, ਬਹੁਤ ਮਿੱਠ ਬੋਲੜਾ ਸੂਝਵਾਨ, ਅੱਜ ਸਾਡੇ ਵਿੱਚ ਨਹੀਂ ਹੈ, ਜ਼ਿੰਦਗੀ 'ਚ ਇੱਕ ਦੋ ਮੌਕਿਆਂ ਤੇ ਮੈਂ ਮਿਲਿਆ ਉਹਨੂੰ, ਉਹਦਾ ਕਤਲ ਹੋਇਆ, ਰਾਜਨੀਤਿਕ ਕਤਲ। ਫਿਰ ਇਸ ਪੰਜਾਬ ਦੀ ਮਿਸ਼ਨ ਮੂਵਮੈਂਟ ਦਾ ਥੰਮ ਜਿਹੜਾ ਸਾਹਿਬ ਕਾਂਸ਼ੀ ਰਾਮ ਤੋਂ ਬਾਅਦ ਸੀ, ਸ਼੍ਰੀ ਹਰਭਜਨ ਲਾਖਾ ਜੀ ਦਾ ਕਤਲ ਹੋਇਆ। ਮਰਨ ਤੱਕ ਨੀਲਾ ਝੰਡਾ ਦੇ ਥੱਲੇ ਖੜਨ ਨਹੀਂ ਦਿੱਤਾ ਉਹਨੂੰ, ਮਰਨ ਤੱਕ। ਇਦਾਂ ਦਾ ਕਤਲ ਕੀਤਾ ਜਾਂਦਾ ਪੰਜਾਬ 'ਚ। ਫਿਰ ਫਲੀਆਂ ਵਾਲਾ, ਮੋਹਨ ਸਿੰਘ ਫਲੀਆਂ ਵਾਲਾ, ਸਾਡੇ ਸਾਹਮਣੇ ਹੀ ਉਹਦਾ 2012 ਦੇ ਵਿੱਚ ਉਹਨੂੰ ਬੇਪੱਤ ਦਿੱਲੀ ਦੇ ਦਰਵਾਜ਼ਿਆਂ 'ਚ ਕੀਤਾ ਗਿਆ, ਦਿੱਲੀ ਵਾਲੇ ਮਹਿਲਾਂ 'ਚ ਕੀਤਾ ਗਿਆ, ਜਿਹੜਾ 10-12 ਸਾਲ ਪੰਜਾਬ ਦਾ, 10 ਕੁ ਸਾਲ ਜਾਂ 5-7 ਸਾਲ, ਮੈਨੂੰ ਨਹੀਂ ਜਾਣਕਾਰੀ, ਉਹ ਪੰਜਾਬ ਦੀ ਪ੍ਰਧਾਨਗੀ ਵੀ ਕੀਤੀ। ਪ੍ਰਕਾਸ਼ ਸਿੰਘ ਜੰਡਾਲੀ, ਜਿਹਨੇ ਸਾਰੀ ਉਮਰ ਲਾਤੀ, ਜਿਹਦੇ ਧੀ ਪੁੱਤ ਵੀ ਮੈਨੂੰ ਲੱਗਦਾ ਧਰਤੀ ਤੇ ਸ਼ਾਇਦ ਇਕੱਲਾ ਹੀ ਮੁੰਡਾ ਸੀ ਉਹਨਾਂ ਦਾ, ਤੇ ਉਹਨੂੰ ਕਦੇ ਉਹਦੀ ਵੀ ਪਰਵਾਹ ਨਹੀਂ ਸੀ ਕੀਤੀ ਕਿ, ਤੇ ਅੱਜ ਉਹ ਵੀ ਉਹਦਾ ਕਤਲ ਹੋਇਆ, ਉਹ ਵੀ ਉਹਦਾ ਲਖਨਊ ਦੇ ਮਹਿਲਾਂ 'ਚ ਕਤਲ ਹੋਇਆ। ਤੇ ਮੇਰਾ ਕਤਲ 2024 'ਚ ਆਪਣੀ ਜ਼ਿੰਦਗੀ ਦੇ 25 ਸਾਲ ਨੀਲੇ ਝੰਡੇ ਦੀ ਚੜ੍ਹਦੀ ਕਲਾ ਲਈ ਲਾਏ, ਸਾਹਿਬ ਕਾਂਸ਼ੀ ਰਾਮ ਦੇ ਮਿਸ਼ਨ ਮੂਵਮੈਂਟ ਲਈ ਲਾਏ। ਇਸ ਲੜੀ ਵਿੱਚ ਮੇਰਾ ਵੀ ਕਤਲ ਹੋਇਆ, ਰਾਜਨੀਤਿਕ ਕਤਲ, ਕਬਰ 'ਚ ਸੁੱਟ ਦਿੱਤਾ। ਹੁਣ ਰੋਜ਼ ਦੇਖਦੇ 2 ਮਹੀਨੇ ਹੋ ਗਏ ਡੰਡਾ ਮਾਰ ਮਾਰ ਕੇ ਵੀ ਇਹ ਜੀਂਦਾ ਕਿ ਮਰ ਗਿਆ, ਜੀਂਦਾ ਕਿ ਮਰ ਗਿਆ, ਜੀਂਦਾ ਕਿ ਮਰ ਗਿਆ। ਰੋਜ਼ ਫੋਨ ਕਰ ਕਰਕੇ ਪੁੱਛਦੇ ਆ, ਤੂੰ ਜੀਂਦਾ ਹੀ ਆ, ਮਰਿਆ ਨਹੀਂ? ਤਾਂ ਜੋ ਇਹਨਾਂ ਨੂੰ ਖੁੱਲ੍ਹ ਖੇਲ ਹੋ ਜਾਏ। ਔਰ ਜਦੋਂ ਅਸੀਂ ਇਹ ਨਾਂ ਪੜ੍ਹਦੇ ਸੁਣਦੇ ਆ ਤਾਂ ਇੱਕੋ ਹੀ ਨਾਂ ਨਿਕਲ ਕੇ ਆਉਂਦਾ, ਸੁੰਗੜੇ ਦਾ ਕਤਲ ਕਿਹਦੇ ਹੱਥੋਂ ਹੋਇਆ? ਰਾਜਨੀਤਿਕ ਕਤਲ। ਹਰਭਜਨ ਲਾਖਾ ਜੀ ਦਾ ਰਾਜਨੀਤਿਕ ਕਤਲ ਕਿਹਦੇ ਹੱਥੋਂ ਹੋਇਆ? ਸਤਨਾਮ ਸਿੰਘ ਕੈਂਥ ਜੀ ਦਾ ਰਾਜਨੀਤਿਕ ਕਤਲ ਕਿਹਦੇ ਹੱਥੋਂ ਹੋਇਆ? ਫਲੀਆਂ ਵਾਲਾ ਜੀ ਦਾ ਰਾਜਨੀਤਿਕ ਕਤਲ ਕਿਹਦੇ ਹੱਥੋਂ ਹੋਇਆ? ਪ੍ਰਕਾਸ਼ ਸਿੰਘ ਜੰਡਾਲੀ ਦਾ ਰਾਜਨੀਤਿਕ ਕਤਲ ਕਿਹਦੇ ਹੱਥੋਂ ਹੋਇਆ? ਦੇਵੀਦਾਸ ਨਾਹਰ ਦਾ ਰਾਜਨੀਤਿਕ ਕਤਲ ਕਿਹਦੇ ਹੱਥੋਂ ਹੋਇਆ? ਔਰ ਮਾਨ ਸਿੰਘ ਮਨੇੜਾ, ਮਜ਼੍ਹਬੀ ਸਿੱਖ ਸਮਾਜ ਦਾ, ਵਾਲਮੀਕੀ ਸਮਾਜ ਦਾ ਸਾਡਾ ਬਹੁਤ ਵਧੀਆ ਲੀਡਰ, ਹਰਿਆਣੇ ਗਿਆ, ਬੰਬ ਬਲਾਤੇ ਵੋਟਾਂ ਦੇ, ਹਿਮਾਚਲ ਵੜਿਆ, ਹੈਲੀਕਾਪਟਰ ਪਾਰਟੀ ਦੀ ਕੰਪੇਨ ਕਰਨ ਲਈ ਉਤਰੇ ਔਰ ਐਮਐਲਏ ਜਿੱਤਿਆ, ਜਿੱਥੋਂ ਕਦੇ ਅੱਜ ਤੱਕ ਐਮਐਲਏ ਨਹੀਂ ਸੀ ਜਿੱਤਿਆ ਪਹਾੜਾਂ ਚੋਂ। ਜਦੋਂ ਉਹ ਮਰ ਗਿਆ, ਉਹਦੇ ਟੱਬਰ ਨੂੰ, ਪਰਿਵਾਰ ਨੂੰ ਇਹਨਾਂ ਲੀਡਰਾਂ ਨੇ ਸਾਂਭਣਾ ਸੀ ਤੇ ਉਹਦੀ ਘਰ ਵਾਲੀ, ਉਹਦਾ ਪਰਿਵਾਰ ਪਾਰਟੀ ਚੋਂ ਕੱਢ ਦਿੱਤਾ ਗਿਆ। ਬੀਬੀ ਸਤਵੀਰ ਕੌਰ ਮਨੇੜਾ ਸ਼ਾਇਦ ਉਹਦਾ ਨਾਂ। ਤੇ ਮੈਂ ਇੱਕ ਦੋ ਵਾਰੀ ਆਪਣੀ ਪ੍ਰਧਾਨਗੀ ਦੌਰਾਨ ਗੱਲਾਂ ਬਾਤਾਂ ਹੋਈਆਂ। ਇਹ ਉਹ ਲੋਕ ਸੀ ਜਿਨ੍ਹਾਂ ਦਾ 1980 ਤੋਂ ਪਹਿਲਾਂ ਜਨਮ ਹੋਇਆ। ਇਹ ਪਿਛਲੀ ਪੀੜ੍ਹੀ ਸੀ ਸਾਡੀ, ਸਾਹਿਬ ਕਾਂਸ਼ੀ ਰਾਮ ਦੀ ਤਿਆਰ ਕੀਤੀ ਉਹ। ਤੇ ਇਸ ਕਤਲਾਂ ਦੀ ਲੜੀ 'ਚ ਜੇ ਕਿਸੇ ਦਾ ਕਤਲ ਨਵੀਂ ਪੀੜ੍ਹੀ 'ਚ ਹੋਇਆ, ਨਵੀਂ ਜਵਾਨੀ 'ਚ ਹੋਇਆ, ਤਾਂ ਉਹ ਮੇਰਾ ਕੀਤਾ ਗਿਆ। ਅਗਲੀ ਪੀੜ੍ਹੀ, ਪਿਛਲੀ ਵੀ ਕਤਲ ਕਰਤੀ ਤੇ ਅਗਲੀ ਨੂੰ ਵੀ ਵਾਢਾ ਲਾ ਲਿਆ। ਤੇ ਜਿੱਥੋਂ ਵਾਢਾ ਲੱਗਿਆ ਨਵੀਂ ਪੀੜ੍ਹੀ ਨੂੰ ਕਤਲ ਕਰਨ ਦਾ, ਉਹਦਾ ਨਾਂ ਜਸਵੀਰ ਸਿੰਘ ਗੜ੍ਹੀ। ਤੇ ਹੁਣ ਮੈਂ ਸੋਚਦਾ ਬੈਠਾ ਕਿ ਪਿੰਡ ਪਿੰਡ ਅੰਬੇਡਕਰ ਲੈ ਕੇ ਜਾਣਾ, ਪਿੰਡ ਪਿੰਡ ਸਾਹਿਬ ਕਾਂਸ਼ੀ ਰਾਮ ਲੈ ਕੇ ਜਾਣਾ, ਪਿੰਡ ਪਿੰਡ ਦਲਿਤ ਪਛੜੇ ਵਰਗਾਂ ਦੀ ਗੱਲ ਕਰਨੀ ਹੈ, ਗਰੀਬ ਦੀ ਗੱਲ ਕਰਨੀ ਹੈ, ਮੈਂ ਕਿੱਦਾਂ ਜਾਵਾਂ? ਤੇ ਮੈਂ ਪਿਛਲੇ 2 ਮਹੀਨੇ ਸੋਚ ਵਿਚਾਰ ਚ ਲਾਏ। ਜਦੋਂ ਮੈਂ ਸੋਚ ਵਿਚਾਰ ਚ ਲਾਏ ਤਾਂ ਮੇਰੇ ਅੱਗੇ ਬਹੁਤ ਸਾਰੇ ਦਰਵਾਜ਼ੇ ਆ। ਮੈਂ ਘਰ ਬੈਠ ਕੇ ਸਾਧ ਸੰਤ ਨਹੀਂ ਬਣਨਾ, ਨਾ ਬਣ ਸਕਦਾ, ਕਿਉਂਕਿ ਜ਼ਿੰਦਗੀ ਦੇ ਜਿਸ ਉਮਰ ਦੇ ਵਿੱਚ ਅਸੀਂ ਕੁਝ ਕੱਢਣਾ ਪਾਉਣਾ ਸੀ, ਉਸ ਉਮਰ 'ਚ ਅਸੀਂ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਮੰਨ ਕੇ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਆਦੇਸ਼ ਕਿ ਬਹੁਜਨ ਸਮਾਜ ਨੂੰ ਸੱਤਾ ਦਾ ਮਾਲਕ ਬਣਾਉਣਾ, ਸੱਤਾ ਸੱਤਾ ਸੱਤਾ, ਇਹ 24 ਘੰਟੇ ਇੱਥੇ ਗੂੰਜਦੀ ਆ। ਤੇ ਸੱਤਾ ਵਾਲਿਆਂ ਨੇ ਸਾਨੂੰ ਸਾਹਿਬ ਕਾਂਸ਼ੀ ਰਾਮ ਦੀ ਬਣਾਈ ਹੋਈ ਸੋਨੇ ਦੀ ਲੰਕਾ ਚੋਂ ਬਾਹਰ ਕੱਢ ਦਿੱਤਾ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਸੋਨੇ ਦੀ ਲੰਕਾ ਸਾਹਿਬ ਕਾਂਸ਼ੀ ਰਾਮ ਦੀ, ਜਿੱਥੇ ਬਹੁਜਨ ਸਮਾਜ ਨੂੰ ਮਾਣ ਸਨਮਾਨ ਮਿਲਣਾ ਸੀ। ਤੇ ਹੁਣ ਰਮਾਇਣ ਕਿਉਂ ਨਾ ਹੋਵੇ? ਪੰਜ ਪਿੰਡ ਪਾਂਡਵਾਂ ਨੇ ਮੰਗੇ ਸੀ ਕਿ ਮਹਾਭਾਰਤ ਨਹੀਂ ਹੋਊਗਾ, ਭਰਾ ਮਾਰੂ ਜੰਗ ਨਹੀਂ ਹੋਏਗੀ, ਪੰਜ ਪਿੰਡ ਦੇ ਦਿਓ। ਮੈਨੂੰ ਪੰਜਾਂ ਪਿੰਡਾਂ ਦਾ ਹੀ ਇੰਚਾਰਜ ਲਾ ਦਿੰਦੇ, ਮੈਨੂੰ ਪੰਜ ਪਿੰਡਾਂ ਦਾ ਇੰਚਾਰਜ ਲਾ ਦਿੰਦੇ। ਨਹੀਂ, ਸੁਣਵਾਈ ਵੀ ਹੋਈ ਨਹੀਂ। ਇੱਕ ਫੋਨ ਹੀ ਕਰਤਾ ਸੀ, ਫੋਨ ਇਸ ਕਰਕੇ ਕੀਤਾ ਕਿ ਵਰਕਰਾਂ ਤੋਂ ਸਾਈਕਲ ਨਹੀਂ ਜੁੜਿਆ ਪਿਛਲੇ 25 ਸਾਲਾਂ 'ਚ। ਇਹ ਜਿਹੜੇ ਪੰਜਾਬ ਦੇ ਵਿੱਚ ਇੰਚਾਰਜ ਲੱਗਿਆ, ਇਹ ਕਰੋੜਾਂ ਦੀ ਪ੍ਰਾਪਰਟੀ ਦਾ ਮਾਲਕ ਕਿੱਦਾਂ ਬਣ ਗਿਆ? ਇਹਨਾਂ ਦੇ ਕਿੱਦਾਂ ਪੈਟਰੋਲ ਪੰਪ ਬਣ ਗਏ? ਇਹਨਾਂ ਦੀਆਂ ਕਿੱਦਾਂ ਜ਼ਮੀਨਾਂ, ਸ਼ੋਰੂਮ, ਕੋਠੀਆਂ, ਬੰਗਲੇ, ਕਾਰਾਂ ਬਣ ਗਈਆਂ? ਵਰਕਰਾਂ ਕੋਲੋਂ ਤਾਂ ਨਹੀਂ ਬਣੀਆਂ।
ਤੇ ਫਿਰ ਜੇ ਬਣੀਆਂ ਤੇ ਫਿਰ 2007 ਚ ਬਣਦੀਆਂ ਜਦੋਂ ਸਰਕਾਰ ਸੀਗੀ, 2008 ਚ ਬਣਦੀਆਂ, 9 ਚ ਬਣਦੀਆਂ, 10 ਚ ਬਣਦੀਆਂ, 11 ਚ ਬਣਦੀਆਂ, 12 ਚ ਬਣਦੀਆਂ। ਉਹ ਤੁਹਾਡੇ ਤਾਂ ਗੁੜਾਂ ਤੇ ਮੱਖੀਆਂ ਘੁੰਮਦੀਆਂ ਸੀ ਤੇ ਤੁਹਾਡੀਆਂ ਜ਼ਮੀਨਾਂ, ਪ੍ਰਾਪਰਟੀਆਂ, ਕਾਰਾਂ ਜਿਹੜੀਆਂ ਬਣੀਆਂ ਉਹ 2021, 2022, 2023 ਚ ਬਣੀਆਂ। ਤੇ 2021, 2022, 2023 ਚ ਜੇ ਤੁਹਾਡੀਆਂ ਗੱਡੀਆਂ, ਕਾਰਾਂ, ਕੋਠੀਆਂ, ਬੰਗਲੇ ਬਣੇ ਆ, ਇਹਦਾ ਮਤਲਬ ਤੁਸੀਂ ਪੰਜਾਬ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਲੋਕਾਂ ਨੂੰ ਵੇਚਿਆ। ਆਹੀ ਤਾਂ ਗੱਲ, ਜੇ ਮੈਂ ਆਪਣੇ ਘਰ ਦੇ ਮੁਖੀਆ ਨਾਲ ਇਹ ਗੱਲ ਨਹੀਂ ਕਰਨੀ, ਮਹਿਲਾਂ ਵਿੱਚ ਬੰਦ ਜਿੱਥੇ ਚਿੜੀ ਵੀ ਫਰਕ ਨਹੀਂ ਸਕਦੀ, ਜਿੱਥੇ ਕਿਸੇ ਸਟੇਟ ਦਾ ਪ੍ਰੈਜ਼ੀਡੈਂਟ ਵੀ ਫਰਕ ਨਹੀਂ ਸਕਦਾ, ਚਿੜੀ ਤਾਂ ਬਹੁਤ ਬੜੀ ਗੱਲ ਹੈ, ਸਟੇਟ ਦਾ ਪ੍ਰੈਜ਼ੀਡੈਂਟ ਵੀ ਫਰਕ ਨਹੀਂ ਸਕਦਾ, ਜੇ ਉਹਨਾਂ ਦਰਵਾਜ਼ਿਆਂ 'ਚ ਸਾਡੀ ਸੁਣਵਾਈ ਨਹੀਂ ਤੇ ਫੋਨ ਕਰਨ ਤੇ ਠੁੱਡ ਮਾਰ ਕੇ ਕੱਢ ਦਿੱਤਾ ਗਿਆ, ਤੇ ਫਿਰ ਕਾਹਦੀ ਸੈਲਫ ਰਿਸਪੈਕਟ ਮੂਵਮੈਂਟ, ਕਾਹਦੀ ਮਾਨ ਸਨਮਾਨ ਦੀ ਮੂਵਮੈਂਟ? ਇਸ ਕਰਕੇ ਮੈਂ ਇਹ 2 ਮਹੀਨੇ ਲਗਾਤਾਰ ਮੰਥਨ ਕੀਤਾ। ਮੈਂ ਸੋਚਿਆ ਸੀ ਮੇਰੇ ਤੇ ਇਲਜ਼ਾਮ ਲਾਉਣਗੇ, ਗੜ੍ਹੀ ਵਿਕ ਗਿਆ, ਗੜ੍ਹੀ ਨੇ ਪਾਰਟੀ ਵੇਚਤੀ, ਗੜ੍ਹੀ ਨੇ ਆਹ ਕਰਤਾ, ਗੜ੍ਹੀ ਨੇ ਇਹ 4-2 ਮਹੀਨਿਆਂ 'ਚ ਮੇਰੇ ਤੇ ਝੂਠਾ ਇਲਜ਼ਾਮ ਹੀ ਲਾ ਦਿੰਦੇ ਤਾਂ ਜੋ ਬਹੁਜਨ ਸਮਾਜ ਦੁੱਖ ਦਰਦ ਦਾ ਸ਼ਿਕਾਰ ਨਾ ਹੁੰਦਾ। ਅੱਜ ਬਹੁਜਨ ਸਮਾਜ ਨੂੰ ਕਿਆ ਦੱਸਦੇ ਆ, ਜਲੰਧਰੋਂ 714 ਵੋਟਾਂ ਕਾਹਲੇ ਪੈ ਗਈਆਂ। ਬਈ ਨਾਲ ਇਹ ਵੀ ਦੱਸ ਕਿ ਇਸ ਪਾਰਟੀ ਮਿਸ਼ਨ ਮੂਵਮੈਂਟ ਦਾ ਤੂੰ ਪ੍ਰਧਾਨ ਰਿਹਾ 15 ਸਾਲ, MP MLA ਰਿਹਾ, ਤੇ 2002 ਚ ਨਤੀਜਾ ਕਿਉਂ ਨਹੀਂ ਆਇਆ, 2004 ਚ ਕਿਉਂ ਨਹੀਂ ਆਇਆ, 2007 ਚ ਕਿਉਂ ਨਹੀਂ ਆਇਆ, 2009 ਚ ਕਿਉਂ ਨਹੀਂ ਆਇਆ, 2012 ਚ ਜ਼ੀਰੋ ਕਿਉਂ ਆ, 2014 ਚ ਜ਼ੀਰੋ ਕਿਉਂ ਆ, 2017 ਚ ਜ਼ੀਰੋ ਕਿਉਂ ਆ? 14 ਚ ਮੰਨ ਲਿਆ ਪ੍ਰਕਾਸ਼ ਸਿੰਘ ਜੰਡਾਲੀ ਸੀ, ਬਾਕੀ ਤਾਂ ਸਾਰੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਇੱਥੋਂ ਦੇ ਸੀਗੇ ਇੰਚਾਰਜ। ਤੇ ਮੈਂ ਛੱਡੀ ਆ ਪਾਰਟੀ ਇੱਕ MLA 25 ਸਾਲਾਂ ਬਾਅਦ ਜਿਤਾ ਕੇ, ਤੇ ਜਿਤਾਇਓ ਫਿਰ 2027 ਚ ਇੱਕ MLA। ਮੈਂ ਛੱਡੀ ਆ ਪਾਰਟੀ ਉਸ ਪਲਾਂ ਦੇ ਵਿੱਚ ਜਦੋਂ ਪੂਰੇ ਪੰਜਾਬ ਦੇ ਵਿੱਚ ਦਲਿਤ ਦਲਿਤ ਹੋਈ ਆ, ਹਰ ਪਾਰਟੀ ਦਲਿਤ ਦਲਿਤ ਕਹਿਣ ਲੱਗੀ ਆ, ਤੇ ਦਲਿਤ ਮੁੱਖ ਮੰਤਰੀ ਕਾਂਗਰਸ ਨੂੰ ਦੇਣਾ ਪਿਆ ਤੇ ਕਾਂਗਰਸ ਦਾ ਸੱਤਿਆਨਾਸ਼ ਮਾਰਿਆ ਪੰਜਾਬ 'ਚ ਅਸੀਂ ਦਲਿਤ ਮੁੱਖ ਮੰਤਰੀ ਦੇਣ ਤੋਂ ਬਾਅਦ ਵੀ। ਤੇ ਫਿਰ ਕਰਕੇ ਦਿਖਾ ਲਿਓ 27 'ਚ, 2 ਸਾਲ ਹੈਗੇ ਤੁਹਾਡੇ ਕੋਲ ਹਲੇ, 25 ਪਿਆ ਸਾਰਾ ਹੀ, 26 ਪਿਆ ਸਾਰਾ ਹੀ, ਦਿਖਾਇਓ ਕਰਕੇ। ਸਾਡੇ ਵੇਲੇ ਤਾਂ ਕਰੋਨਾ ਵੀ ਸੀਗਾ, ਕਿਸਾਨ ਅੰਦੋਲਨ ਵੀ ਸੀਗਾ।
ਜੱਦੇ ਉਹ ਚਾਰ ਟਿਕਟਾਂ ਦੇ। ਤੇ ਪੁੱਛਿਓ ਗੁਰਲਾਲ ਸੈਲਾ ਕਿਹਦੇ ਕੋਲੋਂ ਟਿਕਟ ਚੱਕ ਕੇ ਲਿਆ ਸੀ ਚੱਬੇਵਾਲ ਦੀ, ਤੇ ਦਲਜੀਤ ਰਾਏ ਸਾਹਿਬ ਇਹ ਨਾਲ ਗਏ ਸੀ। ਸਹਾਰਨਪੁਰ ਦੀਆਂ ਮੰਡੀਆਂ ਚੋਂ ਚਾਰ ਟਿਕਟ ਲੈ ਕੇ ਆਏ ਬੈਨੀਵਾਲ ਦੇ ਘਰੋਂ ਜਾ ਕੇ, ਜਿੱਥੇ ਵਿਕਦੀਆਂ 6-6 ਕਰੋੜ ਦੀਆਂ ਟਿਕਟਾਂ। 20 ਉਮੀਦਵਾਰ ਹੈ 2022 ਦੇ, ਚਲੋ ਮਾਰੋ ਕੱਲੇ ਕੱਲੇ ਨੂੰ ਫੋਨ ਕਿ ਗੜ੍ਹੀ ਨੇ ਕਿਸ ਉਮੀਦਵਾਰ ਤੋਂ ਕਿੰਨੇ ਪੈਸੇ ਲਏ। ਤੁਹਾਡੇ ਸਾਰਿਆਂ ਕੋਲ 10-10 ਨੰਬਰ, ਹਰ ਬੰਦੇ ਕੋਲ 10-10 ਉਮੀਦਵਾਰਾਂ ਦੇ ਨੰਬਰ ਹੈ, 10-10 ਉਮੀਦਵਾਰਾਂ ਦੇ। ਪੁੱਛੋ ਉਹਨਾਂ ਨੂੰ ਗੜ੍ਹੀ ਕੋਲੋਂ ਗੜ੍ਹੀ ਕਿੰਨੇ ਪੈਸੇ ਲੈ ਗਿਆ ਤੁਹਾਡੇ ਕੋਲ। ਇਸ ਬਹੁਜਨ ਸਮਾਜ ਨੂੰ ਤਾਕਤ ਵਿੱਚ ਲਿਆਉਣ ਲਈ, ਇਸ ਦਲਿਤ ਸਮਾਜ ਨੂੰ ਸੱਤਾਧਾਰੀ ਧਿਰ ਬਣਾਉਣ ਲਈ ਜਸਵੀਰ ਸਿੰਘ ਗੜ੍ਹੀ ਨੇ 5.5 ਸਾਲਾਂ 'ਚ ਕਿਸੇ ਕੋਲੋਂ ਤੇਲ ਦਾ ਤੁਪਕਾ ਨਹੀਂ ਪਵਾਇਆ। ਇਹ ਹੈ ਜਸਵੀਰ ਸਿੰਘ ਗੜ੍ਹੀ। ਮੇਰੀ Facebook ਤੇ ਲਿਖ ਦਿਓ ਜੇ ਕਦੇ ਕਿਸੇ ਨੇ ਤੇਲ ਪਵਾਇਆ, ਕਿਸੇ ਕੋਲੋਂ ਤੇਲ ਮੰਗਿਆ ਹੋਵੇ ਗੜ੍ਹੀ ਨੇ ਵੀ ਮੈਨੂੰ ਤੇਲ ਚਾਹੀਦਾ, ਤੇ ਤੁਹਾਡੀਆਂ ਗੱਡੀਆਂ ਹੋਟਲਾਂ 'ਚ ਜਾ ਕੇ ਖੜ ਜਾਂਦੀਆਂ ਆ ਕਿ ਜੀ ਤੇਲ ਪਵਾ ਦਿਓ। ਤੇ ਜਸਵੀਰ ਗੜ੍ਹੀ ਨੇ ਨਹੀਂ ਮੰਗਿਆ 5.5 ਸਾਲ ਤੇਲ ਕਿਸੇ ਕੋਲੋਂ। ਮੇਲੇ ਮੇਰੀ ਬਾਮਸੇਫ ਦੇ ਸਾਥੀ, ਮੇਰੇ BVF ਦੇ ਸਾਥੀ, ਮੇਰੇ NRI ਦੇ ਦੋ ਚਾਰ ਸਾਥੀ ਜਿਹੜੇ ਮੇਰੇ ਨਾਲ ਹਿੱਕ ਡਾਹ ਕੇ ਖੜੇ ਰਹੇ ਔਰ ਅੱਜ ਵੀ ਖੜੇ ਆ। ਮੈਨੂੰ ਮਾਣ ਹੈ ਉਹਨਾਂ ਭਰਾਵਾਂ ਤੇ। ਮੈਂ ਕਦੀ ਬਹੁਜਨ ਸਮਾਜ ਨੂੰ ਤੰਗ ਨਹੀਂ ਸੀ ਕੀਤਾ। ਮੈਂ ਕਹਿੰਦਾ ਹੁੰਦਾ ਸੀ ਕਿ ਤੁਸੀਂ ਲੋਕ ਇਕੱਠੇ ਕਰੋ, ਤੁਸੀਂ ਲੋਕ ਇਕੱਠੇ ਕਰੋ, ਜਨ ਅੰਦੋਲਨ ਬਣਾਈਏ, ਔਰ ਜਨ ਅੰਦੋਲਨ ਬਣਾ ਕੇ ਦਿਖਾ ਲਿਆ ਪੰਜਾਬ 'ਚ। ਤੁਸੀਂ ਤਾਂ ਰੈਲੀ ਰੱਖਣੀ ਹੁੰਦੀ, ਜਲੰਧਰ ਦੀ ਰੈਲੀ ਰੱਖਣੀ ਹੁੰਦੀ ਆ, ਨਵਾਂ ਸ਼ਹਿਰ ਦੀ, ਤੇ ਸਾਰਾ ਪੰਜਾਬ ਤੁਸੀਂ ਫੰਡ ਇਕੱਠਾ ਕਰਨ ਤੇ ਲਾ ਦਿੰਦੇ ਆ, ਤੇ ਬੰਦਾ ਨਹੀਂ ਇਕੱਠਾ ਹੁੰਦਾ ਤੁਹਾਡੇ ਕੋਲੋਂ 5000 7000, ਤੇ ਪੂਰਾ ਪੰਜਾਬ ਲੁੱਟ ਕੇ ਜੇਬਾਂ 'ਚ ਪਾ ਲੈਂਦੇ ਆ, ਤੇ ਬਣਦੇ ਪੈਟਰੋਲ ਪੰਪ ਫਿਰ ਜੇਬਾਂ 'ਚੋਂ ਲੁੱਟਿਓ ਪੈਸੇ ਦੇ। ਇਸ ਕਰਕੇ ਅੱਜ ਦੇ ਦਿਨ ਮੈਂ ਗੱਲ ਕਹਿਣੀ ਚਾਹੁੰਦਾ, ਨਵੇਂ ਪ੍ਰਧਾਨ ਜੀ, ਤੁਹਾਡੀਆਂ ਕਰਤੂਤਾਂ ਕਰਕੇ ਤੁਸੀਂ ਤਾਂ ਬੰਦ ਕਮਰਿਆਂ 'ਚ ਗੱਲਾਂ ਕਹਿੰਦੇ ਨਾ, ਮੈਂ ਬੈਠਾ ਮੈਂ ਕਹਿ ਰਿਹਾ ਕੈਮਰੇ ਤੇ, ਤੁਸੀਂ ਤਾਂ ਬੰਦ ਕਮਰਿਆਂ 'ਚ ਕਹਿੰਦੇ ਹੋ, ਮੈਂ ਖੁੱਲੇ ਕਮਰੇ 'ਚ ਕਹਿੰਦਾ। ਮਾਲਪੁਰ ਸ਼ਹਿਰ ਦੀ 20,000 ਵੋਟ ਹੈ, ਕਿੰਨੀਆਂ ਤਿੰਨ ਉਮੀਦਵਾਰ ਨਹੀਂ ਤੁਹਾਡੇ ਤੋਂ ਖੜੇ ਹੋਏ, ਕਿੰਨੀਆਂ ਵੋਟਾਂ ਪਈਆਂ? 148, ਕਿਸੇ ਨੂੰ 26 ਆ, ਕਿਸੇ ਨੂੰ 24 ਆ, ਤੇ ਇੱਕ ਨੂੰ 125 ਆ, 100 ਦੇ ਲਗਭਗ 148 ਵੋਟਾਂ ਤੁਹਾਡਾ ਰਿਜ਼ਲਟ ਹੈ ਤੁਹਾਡੇ ਸ਼ਹਿਰ ਦਾ। ਤੇ ਗੜ੍ਹੀ ਨੇ ਇਲੈਕਸ਼ਨ ਲੜਿਆ ਮਾਲਪੁਰ ਦਾ, ਤੁਹਾਡਾ ਬੂਥ ਪ੍ਰਧਾਨ ਜੀ, ਨਵੇਂ ਬਣੇ ਪ੍ਰਧਾਨ ਜੀ ਤੁਹਾਡਾ ਵਿੱਚ ਆਉਂਦਾ, 4 ਵੋਟਾਂ ਪਈਆਂ ਤੁਹਾਡੇ ਬੂਥ ਤੋਂ। ਦਿਓ ਉੱਤਰ ਲੋਕਾਂ ਨੂੰ ਵੀ ਤੁਹਾਡੇ ਬੂਥ ਤੋਂ 4 ਵੋਟਾਂ ਕਿਉਂ ਪਈਆਂ? ਆਪਣੇ ਬੂਥ ਦਾ ਰਿਜ਼ਲਟ ਜਰਾ ਕਰਿਓ ਪਬਲਿਸ਼, ਤੇ ਗੜ੍ਹੀ ਦਾ ਬੂਥ ਚੈੱਕ ਕਰਿਓ। ਤੇ ਗੜ੍ਹੀ ਦੇ ਪਿੰਡ ਦੇ ਵਿੱਚ ਵੱਡੀਆਂ ਵੱਡੀਆਂ ਪਾਰਟੀਆਂ ਬੈਠੀਆਂ, ਸਾਰੀਆਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਸੀ, ਇੱਕ ਵੀ ਬੰਦਾ ਬੂਥ ਨਹੀਂ ਲਾਏਗਾ, ਇੱਕ ਵੀ ਪਾਰਟੀ, ਔਰ ਅੰਦਰ ਪੋਲਿੰਗ ਏਜੰਟ ਤੱਕ ਨਹੀਂ ਬਿਠਾਲੇ ਦੂਜੀਆਂ ਪਾਰਟੀਆਂ, ਤੇ ਸਾਰੇ ਪਿੰਡ ਨੇ ਇੱਕ ਮੁਸ਼ਤ ਹੋ ਕੇ ਵੋਟਾਂ ਪਾਈਆਂ। ਮੇਰਾ ਵੀ ਕੱਢ ਲਿਓ। ਇਸ ਕਰਕੇ ਅੱਜ ਦੇ ਦਿਨ ਮੇਰਾ ਬਹੁਜਨ ਸਮਾਜ, ਕਿਉਂਕਿ ਅੱਜ ਮੈਂ 2 ਮਹੀਨਿਆਂ ਬਾਅਦ ਬੋਲ ਰਿਹਾ, ਇਸ ਕਰਕੇ ਬੋਲ ਰਿਹਾ ਕਿ ਨਵਾਂ ਸਾਲ, ਨਵੀਆਂ ਗੱਲਾਂ। ਪਿਛਲੇ ਸਾਲ 25 ਸਾਲ ਬਹੁਜਨ ਸਮਾਜ ਲਈ ਮੈਂ ਲਗਾਏ, ਅਣਥੱਕ ਲਾਏ, ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ। ਬਹੁਜਨ ਸਮਾਜ ਨੇ ਮੇਰਾ ਡਟ ਕੇ ਸਾਥ ਦਿੱਤਾ। ਕੱਲੇ ਕੱਲੇ ਵਰਕਰ ਨੇ, ਲੀਡਰ ਨੇ, ਮੁਲਾਜ਼ਮ ਨੇ, ਨੌਜਵਾਨ ਨੇ, NRI ਨੇ ਮੇਰਾ ਡਟ ਕੇ ਸਾਥ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ। ਸਾਰੀ ਉਮਰ ਦਾ ਕਰਜ਼ਾਈ ਹਾਂ ਤੁਹਾਡਾ, ਸਾਰੀ ਉਮਰ ਦਾ ਕਰਜ਼ਾਈ ਹਾਂ। ਅੱਜ ਮੈਂ ਨਵੇਂ ਸਾਲ ਦੇ ਮੌਕੇ ਤੇ ਨਵੀਆਂ ਗੱਲਾਂ, ਮੈਂ ਨਵੇਂ ਉਦੇਸ਼ ਬਣਾ ਕੇ ਇਸੇ ਬਹੁਜਨ ਸਮਾਜ ਲਈ, ਜਿਸ ਬਹੁਜਨ ਸਮਾਜ ਨੂੰ ਨੀਲੇ ਝੰਡੇ ਥੱਲੇ 3% ਵੋਟ ਪੈਂਦੀ ਆ, ਕਦੇ 1.5 ਪੈਂਦੀ ਆ, ਕਦੇ 3 ਪੈਂਦੀ ਆ, ਕਦੇ 4 ਪੈਂਦੀ ਆ, ਇਸ ਤੋਂ ਵੱਧ ਨਹੀਂ ਪੈਂਦੀ। ਸਾਹਿਬ ਕਾਂਸ਼ੀ ਰਾਮ ਜੀ ਨੇ 2002 ਵਿੱਚ 13 ਮਹੀਨੇ ਲਾਏ, 4.25% ਵੋਟ ਪਈ। ਪਿਛਲੇ 25 ਸਾਲਾਂ ਦੀ ਜਿਹੜੀ ਸਾਡੀ ਔਸਤ ਹੈ ਪੰਜਾਬ ਦੀ, ਉਹ 2% ਹੈ, 4% ਹੈ। ਮੈਂ ਆਪਣੇ ਸਾਰਥੀ ਨੂੰ ਪੁੱਛਿਆ, ਡਰਾਈਵਰ ਮੇਰਾ ਕ੍ਰਿਸ਼ਨ ਭਗਵਾਨ, ਜਿਹੜਾ 5.5 ਸਾਲ ਤੋਂ ਮੇਰੀ ਸੇਵਾ ਕਰ ਰਿਹਾ, ਮੈਂ ਕਿਹਾ ਰਾਜ ਬੱਬਰ ਵੀ ਯਾਰ ਪਾਰਟੀ ਵਾਲਿਆਂ ਨੇ ਮੇਰੇ ਨਾਲ ਜੋ ਕਰਨਾ ਸੀ ਕਰ ਲਿਆ, ਤੇ ਮੈਂ ਹੁਣ ਕਿਆ ਕਰਾਂ? ਕਹਿੰਦਾ ਗੜ੍ਹੀ ਸਾਹਿਬ ਕਿਸੇ ਵੀ ਪਾਰਟੀ ਚਲ ਜਾਓ, ਸਾਰੀਆਂ ਪਾਰਟੀਆਂ ਤੁਹਾਡੇ ਘਰ ਆ ਚੁੱਕੀਆਂ, ਸਾਰੇ ਪਾਰਟੀ ਦੇ ਵਰਕਰ ਸਮਾਜ ਤੁਹਾਡੇ ਨਾਲ ਖੜਾ, ਕਿਸੇ ਵੀ ਪਾਰਟੀ ਚਲ ਜਾਓ। ਮੈਂ ਕਿਹਾ ਜਿਹੜੀ ਲੜਾਈ ਸਾਹਿਬ ਕਾਂਸ਼ੀ ਰਾਮ ਨੇ ਸ਼ੁਰੂ ਕੀਤੀ ਸੀ ਮਿਸ਼ਨ ਮੂਵਮੈਂਟ ਦੀ, ਉਹਦਾ ਕੀ ਬਣੂਗਾ? ਮੈਨੂੰ ਕਹਿੰਦਾ, 10 ਪੜਿਆ ਆ ਮੇਰਾ ਡਰਾਈਵਰ, ਮੈਨੂੰ ਕਹਿੰਦਾ ਪ੍ਰਧਾਨ ਜੀ ਦੂਜੀਆਂ ਪਾਰਟੀਆਂ 'ਚ ਬਹੁਜਨ ਸਮਾਜ ਹੈ ਨਹੀਂ। ਜਾਨੂੰ ਮੇਰਾ ਸਾਥੀ ਆ ਗਿਆ ਵਿਧਾਇਕ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਰਾਜ ਬੱਬਰ ਏਦਾਂ ਕਹਿੰਦਾ। ਕਹਿੰਦਾ ਗੜ੍ਹੀ ਸਾਹਿਬ ਠੀਕ ਕਹਿੰਦਾ। ਮੈਂ ਕਿੱਦਾਂ ਠੀਕ ਕਹਿੰਦਾ? ਕਹਿੰਦੇ ਸਾਨੂੰ ਵੋਟ ਕਿੰਨੀ ਪੈਂਦੀ ਹੈ? ਮੈਂ ਕਿਹਾ 3% ਦੀ ਔਸਤ ਹੈ, ਕਦੇ ਇੱਕ ਵੱਧ ਗਈ, ਕਦੇ ਇੱਕ ਘਟ ਗਈ। ਕਹਿੰਦਾ ਜੇ 35% ਦਲਿਤ ਸਮਾਜ ਨੂੰ ਤੁਸੀਂ ਆਪਣਾ ਗਿਣਦੇ ਹੋ ਤਾਂ 30% ਤਾਂ ਦੂਜੀਆਂ ਪਾਰਟੀਆਂ 'ਚ ਹੀ ਆ, ਜੇ 85% ਗਿਣਦੇ ਹੋ ਤਾਂ 80% ਦੂਜੀਆਂ ਪਾਰਟੀਆਂ 'ਚ ਹੈ। ਤੇ ਮੈਂ ਬਹੁਤ ਮੰਥਨ ਕੀਤਾ ਕਿ ਅਸੀਂ ਕਰਦੇ ਕੀ ਆਏ ਆ। ਸਰਕਾਰ ਕੋਈ ਫੈਸਲਾ ਉਲਟ ਦੇ ਦਿੰਦੀ ਆ, ਆਪਾਂ ਧਰਨਾ ਲਾਉਂਦੇ ਆ, ਆਪਾਂ ਪ੍ਰਦਰਸ਼ਨ ਕਰਦੇ ਆ, ਮੈਮੋਰੰਡਮ ਦਿੰਦੇ ਆ। ਕਿਤੇ ਜ਼ੁਲਮ ਅਤਿਆਚਾਰ ਹੋ ਜਾਂਦਾ, ਆਪਾਂ ਥਾਣਾ ਘੇਰਦੇ ਆ। ਹੈ ਨਾ ਕੰਮ ਤਾਂ ਹਰ ਹਲਕੇ ਦੇ ਵਿੱਚ ਇੱਕ NGO ਬੈਠੀ ਉਹ ਕਰਨ ਲੱਗ ਪਈ। ਕੋਈ ਗੁਰੂ ਰਵਿਦਾਸ ਜੀ ਦੇ ਨਾਂ ਤੇ ਬੈਠੀ ਆ, ਕੋਈ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਬੈਠੀ ਆ। ਇਹੀ ਕੰਮ ਤਾਂ BSP ਕਰਦੀ। ਔਰ BSP ਦੇ ਲੀਡਰਾਂ ਕੋਲ ਇੰਨੇ ਕੰਮ ਨਹੀਂ ਆਉਂਦੇ ਜਿੰਨੇ ਥੱਲੇ ਉਹ ਜਿਹੜੀ NGO Baba Sahib Ambedkar ਦੇ ਨਾਂ ਤੇ ਬਣੀ ਹੋਆ ਜਾਂ ਗੁਰੂ ਰਵਿਦਾਸ ਦੇ ਨਾਂ ਤੇ, ਉਹ ਲੋਕਾਂ ਦੇ ਕੰਮ ਕਰਾਉਣ ਤੁਰੇ ਹੋਆ।
ਤੇ ਮੈਨੂੰ ਲੱਗਿਆ ਕਿ ਪੰਜਾਬ ਦਾ ਬਹੁਜਨ ਸਮਾਜ, ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਚੱਕਿਆ ਔਰ ਮੈਂ ਪਿਛਲੇ 2 ਮਹੀਨਿਆਂ 'ਚ 6-7 ਵੋਲੀਅਮ ਪੜ੍ਹੇ। ਉਹਨਾਂ ਵੋਲੀਅਮ ਨੂੰ ਪੜ੍ਹਨ ਤੋਂ ਬਾਅਦ ਬਹੁਤ ਸਾਰੀਆਂ ਨਵੀਆਂ ਗੱਲਾਂ ਨਿਕਲ ਕੇ ਆਈਆਂ, ਆਉਣ ਵਾਲੇ ਦਿਨਾਂ 'ਚ ਸਾਂਝੀਆਂ ਕਰਾਂਗਾ ਕੱਲਾ ਕੱਲਾ ਵੋਲੀਅਮ ਚੱਕ ਕੇ। ਉਹਦੇ 'ਚ ਇੱਕ ਗੱਲ ਸੀ ਕਿ ਬਹੁਜਨ ਸਮਾਜ ਨੂੰ ਸੱਤਾਧਾਰੀ ਜਮਾਤ ਬਣਨਾ ਚਾਹੀਦਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੇਰਾ ਲਕਸ਼ ਹੈ ਕਿ ਬਹੁਜਨ ਸਮਾਜ ਸੱਤਾਧਾਰੀ ਜਮਾਤ ਬਣੇ। ਅੱਜ ਸੱਤਾਧਾਰੀ ਜਮਾਤ ਕੌਣ ਹੈ? ਸਾਡੇ ਦੇਸ਼ ਦਾ ਬ੍ਰਾਹਮਣ ਭਾਈਚਾਰਾ, ਜੱਟ ਭਾਈਚਾਰਾ, ਖੱਤਰੀ ਭਾਈਚਾਰਾ। ਇਹ 70-75 ਸਾਲਾਂ ਤੋਂ ਸ਼ਾਸਨਕਰਤਾ ਜਮਾਤ ਹੈ, ਪਾਰਟੀ ਕੋਈ ਵੀ ਆਵੇ। ਤੇ ਮੈਂ ਇਹ ਫੈਸਲਾ ਕੀਤਾ, ਤੁਸੀਂ ਵੀ ਕੋਈ ਸੁਝਾਅ ਹੋਇਆ ਤਾਂ ਜ਼ਰੂਰ ਦਿਓ ਕਿ ਸ਼ਾਸਨਕਰਤਾ ਜਮਾਤ ਬਣਨਾ ਆ ਤੇ ਉਹ ਕਿੱਦਾਂ ਬਣਿਆ ਜਾਵੇ। ਬਹੁਜਨ ਸਮਾਜ ਤਾਂ ਬਣ ਹੀ ਨਹੀਂ ਰਿਹਾ, ਸ਼ਾਸਨਕਰਤਾ ਜਮਾਤ ਬਣਨਾ ਆ ਤੇ ਕਿੱਦਾਂ ਬਣਿਆ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦੇ ਨਾਲ 25 ਸਾਲ ਮੈਂ ਇਸ ਮਿਸ਼ਨ ਮੂਵਮੈਂਟ 'ਚ ਲਾਏ, ਮੇਰੇ ਤੋਂ ਅਣਗਿਣਤ ਭੁੱਲਾਂ ਹੋਈਆਂ ਹੋਣਗੀਆਂ, ਅਣਗਿਣਤ ਭੁੱਲਾਂ। ਮੈਂ ਕੋਈ ਚੰਗਾ ਕੰਮ ਕੀਤਾ ਹੋਵੇ, ਮੈਨੂੰ ਨਹੀਂ ਪਤਾ, ਮੈਂ ਦੱਸਣਾ ਨਹੀਂ, ਮੈਨੂੰ ਨਹੀਂ ਪਤਾ, ਮੈਂ ਦੱਸਣਾ ਹੀ, ਮੈਨੂੰ ਪਤਾ ਹੀ ਨਹੀਂ, ਮੇਰੀ ਲਿਸਟ 'ਚ ਹੈ ਨਹੀਂ। ਬੁਰੇ ਕੰਮ ਹੋ ਸਕਦਾ ਸੈਂਕੜੇ ਕੀਤੇ ਹੋਣ, ਕਮੀਆਂ ਸੈਂਕੜੇ ਰਹੀਆਂ ਹੋਣਗੀਆਂ। ਮੈਂ ਸਮੁੱਚੇ ਬਹੁਜਨ ਸਮਾਜ ਕੋਲੋਂ ਆਪਣੀਆਂ ਰਹੀਆਂ ਹੋਈਆਂ ਕਮੀਆਂ ਦੀ ਅਣਦੇਖੀ ਕਰਨ ਲਈ ਬੇਨਤੀ ਕਰਦਾ, ਅਪੀਲ ਕਰਦਾ ਔਰ ਆਪਣੀ ਹੱਥ ਜੋੜ ਕੇ ਮੈਂ ਇਸ ਗੱਲ ਦੀ ਮਾਫੀ ਮੰਗਦਾ ਤੁਹਾਡੇ ਤੋਂ ਕਿ ਮੈਂ ਤੁਹਾਨੂੰ ਸੱਤਾਧਾਰੀ ਧਿਰ ਨੀਲੇ ਝੰਡੇ ਥੱਲੇ ਬਣਾਉਣਾ ਚਾਹੁੰਦਾ ਸੀ ਤੇ ਨੀਲੇ ਝੰਡੇ ਵਾਲਿਆਂ ਨੇ ਮੈਨੂੰ ਠੁੱਡ ਮਾਰ ਕੇ ਔਰ ਮੇਰਾ ਰਾਜਨੀਤਿਕ ਕਤਲ ਕਰਕੇ ਮੈਨੂੰ ਕਬਰ ਵਿੱਚ ਸੁੱਟ ਦਿੱਤਾ ਆ। ਮੈਂ ਇਸ ਕਬਰ ਚੋਂ ਨਿਕਲਣਾ ਆ। ਮੈਂ ਝੰਡਾ ਬਹੁਜਨ ਸਮਾਜ ਨੂੰ ਸ਼ਾਸਨਕਰਤਾ ਜਮਾਤ ਬਣਾਉਣਾ, ਇਹ ਝੰਡਾ ਮੈਂ ਮੁੜ ਕੇ ਚੱਕਣਾ ਆ। ਮੈਨੂੰ ਉਮੀਦ ਹੈ ਤੁਸੀਂ ਮੇਰੀਆਂ ਪਿਛਲੀਆਂ ਗਲਤੀਆਂ ਨੂੰ ਮਾਫ ਕਰਕੇ, ਪਿਛਲੀਆਂ ਕਮੀਆਂ ਨੂੰ ਮਾਫ ਕਰਕੇ, ਨਵੇਂ ਸਾਲ ਤੇ ਨਵੀਆਂ ਗੱਲਾਂ ਨੂੰ ਅੱਗੇ ਰੱਖ ਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮੁੜ ਇਕੱਠੇ।